ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਅੱਜ ਜਦੋਂ ਸਮੁੱਚੇ ਤੌਰ ਤੇ ਅਸੀਂ ਭਾਰਤ ਪਾਕਿਸਤਾਨ ਦੀ ਸੰਭਾਵਿਤ ਜੰਗ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੁਰੀ ਤਰ੍ਹਾਂ ਵਾਇਰਲ ਹੋਣ ਨੂੰ ਵੇਖਦੇ ਹਾਂ, ਤਾਂ ਇੱਕ ਤਰ੍ਹਾਂ ਨਾਲ ਸਵਾਲ ਪੈਦਾ ਹੋ ਜਾਂਦਾ ਹੈ ਮਨ ਦੇ ਵਿੱਚ ਕਿ ਅਸੀਂ ਕਿਸ ਪਾਸੇ ਨੂੰ ਤੁਰ ਰਹੇ ਹਾਂ। ਭਾਰਤ ਪਾਕਿਸਤਾਨ ਜੰਗ ਦੀਆਂ ਸੰਭਾਵਨਾਵਾਂ ਜ਼ਰੂਰ ਨੇ, ਪਰੰਤੂ ਜੰਗ ਹਾਲੇ ਲੱਗੀ ਨਹੀਂ ਤੇ ਖੁਦਾ ਕਰੇ, ਪ੍ਰਮਾਤਮਾ ਕਰੇ ਕਿ ਜੰਗ ਕਦੇ ਨਾ ਲੱਗੇ। ਜਿਸ ਤਰ੍ਹਾਂ ਦੇ ਹਾਲਾਤਾਂ ਵਿੱਚੋਂ ਇਸ ਵੇਲੇ ਦੇਸ਼ ਗੁਜ਼ਰ ਰਿਹਾ ਤੇ ਜਿਸ ਤਰ੍ਹਾਂ ਪੰਜਾਬ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਜੰਗ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਐਸਾ ਨਹੀਂ। ਇੱਕ ਭਾਰਤੀ ਫੌਜ ਵੱਲੋਂ ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਕੁਝ ਸਰਜੀਕਲ ਸਟ੍ਰਾਈਕਸ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ। ਬੀਤੀ ਰਾਤ ਪਾਕਿਸਤਾਨ ਅਧਿਕਾਰਤ ਕਸ਼ਮੀਰ ਦੇ ਇਲਾਕੇ ਵਿੱਚ ਜਾਂ ਅੱਤਵਾਦੀਆਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕਰਨ ਨੂੰ ਲੈ ਕੇ ਭਾਰਤੀ ਫੌਜ ਨੇ ਕੋਈ ਨਾ ਕੋਈ ਕਾਰਵਾਈ ਹੈ ਜਿਹੜੀ, ਜਿਸ ਨੂੰ ਅਸੀਂ ਸਰਜੀਕਲ ਸਟ੍ਰਾਈਕ ਕਹਿੰਦੇ ਹਾਂ। ਇਸ ਆਪਰੇਸ਼ਨ ਨੂੰ ਸੰਧੂਰ ਆਪਰੇਸ਼ਨ ਦਾ ਨਾਮ ਦਿੱਤਾ ਗਿਆ ਹੈ ਤੇ ਹਊਏ ਤੋਂ ਬਚਣ ਲਈ ਸਾਡੀ ਕੋਸ਼ਿਸ਼ ਹੈ ਕਿ ਆਪਣੇ ਦਰਸ਼ਕਾਂ ਨੂੰ, Awaaz E Khalak ਨਾਲ ਜੁੜੇ ਸਨੇਹੀਆਂ ਨੂੰ ਕੁਝ ਦੱਸਣ ਦਾ ਯਤਨ ਕਰੀਏ। ਅੱਜ ਇੱਕ ਬਹੁਤ ਬੁਰੀ ਤਰ੍ਹਾਂ ਖਬਰ ਜਿਹੜੀ ਸਾਨੂੰ ਸਵੇਰੇ ਸਵੇਰੇ ਮਿਲਦੀ ਆ, ਜਦੋਂ ਬੀਤੀ ਰਾਤ, ਲੰਘੀ ਰਾਤ ਜਦੋਂ ਅਜਿਹੇ ਟਿਕਾਣਿਆਂ ਦੇ ਉੱਤੇ ਭਾਰਤੀ ਫੌਜ ਵੱਲੋਂ ਹਮਲੇ ਕੀਤੇ ਜਾਂਦੇ ਨੇ, ਜਵਾਬ ਦੇ ਵਿੱਚ ਪਾਕਿਸਤਾਨੀ ਫੌਜ ਵੱਲੋਂ ਜਾਂ ਅੱਤਵਾਦੀਆਂ ਵੱਲੋਂ ਕੁਝ ਹਮਲੇ ਸਾਡੇ ਦੇਸ਼ ਦੇ ਨਾਗਰਿਕਾਂ ਦੇ ਉੱਤੇ ਜਾਂ ਦੇਸ਼ ਦੇ ਉੱਤੇ ਕੀਤੇ ਜਾਂਦੇ ਨੇ। ਉਹਨਾਂ ਵਿੱਚ ਇੱਕ ਹਮਲਾ ਜਿਹੜਾ ਸਭ ਤੋਂ ਵੱਧ ਦਿਲ ਹਿਲਾਉਣ ਵਾਲਾ, ਉਹ ਪੁੰਛ ਦੇ ਖੇਤਰ ਵਿੱਚ ਇੱਕ ਗੁਰੂ ਘਰ ਦੇ ਉੱਤੇ ਜਾਣੇ ਅਣਜਾਣੇ ਜਿਹੜਾ ਹਮਲਾ ਹੋਇਆ ਹੈ। ਗੁਰੂ ਘਰ ਨੂੰ ਬਹੁਤ ਬੁਰੀ ਤਰ੍ਹਾਂ ਨੁਕਸਾਨ ਪੁੱਜਿਆ, ਪਰੰਤੂ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕੀਰਤਨ ਕਰਦੇ ਭਾਈ ਅਮਰੀਕ ਸਿੰਘ ਦੇ ਸੱਚਖੰਡ ਪਿਆਨਾ ਕਰ ਜਾਣ ਦੀਆਂ ਖਬਰਾਂ ਪ੍ਰਚਾਰੀਆਂ ਪ੍ਰਸਾਰੀਆਂ ਜਾ ਰਹੀਆਂ ਨੇ, ਬਹੁਤ ਸਾਰੇ ਅਧਿਕਾਰਤ ਟੀਵੀ ਚੈਨਲਾਂ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਮੌਤ ਭਾਈ ਅਮਰੀਕ ਸਿੰਘ ਦੀ ਸੱਚਮੁੱਚ ਹੋਈ ਹੈ, ਪੁੰਛ ਦੇ ਵਿੱਚ ਹੋਈ ਹੈ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੋਈ ਹੈ ਤੇ ਕੁਝ ਬਾਕੀ ਸਿੰਘਾਂ ਦੀ ਵੀ ਮੌਤ ਹੋਈ ਆ ਤੇ ਕੁਝ ਦੁਕਾਨਦਾਰ ਵੀਰਾਂ ਦੀ ਮੌਤ ਹੋਈ ਹੈ, ਪਰੰਤੂ ਉਹ ਗੁਰਦੁਆਰੇ ਵਿੱਚ ਕੀਰਤਨ ਕਰਦਿਆਂ ਨਹੀਂ ਹੋਈ। ਇੱਕ ਗੱਲ। ਦੂਸਰੀ ਗੱਲ, ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਭਾਰਤੀ ਫੌਜ ਵੱਲੋਂ ਜਿਸ ਤਰ੍ਹਾਂ ਦੇ ਹਮਲੇ ਪਾਕਿਸਤਾਨ ਦੇ ਵੱਖ-ਵੱਖ ਸ਼ਹਿਰਾਂ ਦੇ ਉੱਤੇ ਕੀਤੇ ਜਾ ਰਹੇ ਨੇ, ਐਸਾ ਵੀ ਨਹੀਂ ਹੈ। ਬਿਲਕੁਲ ਦੇਸ਼ ਦੀ ਸਰਕਾਰ ਵੱਲੋਂ ਸਖਤ ਫੈਸਲਾ ਲਿਆ ਗਿਆ ਹੈ।
ਦੇਸ਼ ਦੇ ਕਸ਼ਮੀਰ ਸਮੇਤ ਕੁਝ ਜਿਹੜੇ ਪਾਕਿਸਤਾਨ ਅਧਿਕਾਰਤ ਖੇਤਰ ਨੇ, ਜਿੱਥੇ ਅੱਤਵਾਦੀਆਂ ਵੱਲੋਂ ਜਿਸ ਤਰ੍ਹਾਂ ਪਿਛਲੇ ਸਮੇਂ ਦੌਰਾਨ ਸਰਜੀਕਲ ਸਟ੍ਰਾਈਕਸ ਹੁੰਦੀਆਂ ਰਹੀਆਂ ਨੇ, ਕੁਝ ਥਾਵਾਂ ਦੇ ਉੱਤੇ ਹਮਲੇ ਭਾਰਤੀ ਫੌਜ ਵੱਲੋਂ ਕੀਤੇ ਜਾ ਰਹੇ ਨੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਵਾਸਤੇ। ਤੇ ਜਦੋਂ ਇਸ ਤਰ੍ਹਾਂ ਪੁੰਛ ਦੇ ਵਿੱਚ ਇੱਕ ਬਹੁਤ ਦਿਲਚਸਪ ਗੱਲ ਹੈ ਜਿਹੜੀ, ਪੁੰਛ ਦੇ ਵਿੱਚ ਕੁਝ ਸਿੱਖ ਵੀਰ ਸਾਡੇ ਸ਼ਹੀਦ ਹੋ ਜਾਂਦੇ ਨੇ, ਅਚਾਨਕ ਉਹਨਾਂ ਦੇ ਉੱਤੇ ਹਮਲਾਵਰੀ ਹੁੰਦੀ ਹੈ, ਤਾਂ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਗੁਰੂ ਸਾਹਿਬਾਨ ਦੇ ਯੋਗਦਾਨ ਨੂੰ ਯਾਦ ਕਰਦਿਆਂ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਜਾਂਦੀ ਹੈ। ਤੇ ਦੇਸ਼ ਦੇ ਗ੍ਰਹਿ ਮੰਤਰੀ ਅੱਜ ਇੱਕ ਬਿਆਨ ਦਿੰਦੇ ਨੇ ਕਿ ਭਾਰਤੀ ਪਰੰਪਰਾਵਾਂ ਨੂੰ ਸਿੱਖ ਗੁਰੂਆਂ ਨੇ ਆਪਣੇ ਸਿਦਕ ਨਾਲ, ਸਿਦਕ ਦਿਲੀ ਨਾਲ, ਆਪਣੇ ਬਲੀਦਾਨ ਨਾਲ ਬਚਾਇਆ ਹੈ। ਉਹਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਮਹਾਰਾਜ ਤੋਂ ਲੈ ਕੇ, ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਸਿੱਖ ਗੁਰੂਆਂ ਵੱਲੋਂ ਕੀਤੇ ਸੰਘਰਸ਼ ਨੂੰ ਸਜਦਾ ਕੀਤਾ ਗਿਆ ਹੈ। ਸਿੱਖ ਗੁਰੂਆਂ ਨੇ ਸਾਡੀਆਂ ਪਰੰਪਰਾਵਾਂ ਨੂੰ ਲਚੀਲਾ ਬਣਾਇਆ ਹੈ। ਅਮਿਤ ਸ਼ਾਹ ਦੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਸਟੇਟਮੈਂਟ ਹੈ, ਉਹ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਵੇਖਣ ਨੂੰ ਮਿਲਦੇ। ਜਿੱਥੇ ਲੋੜ ਪਈ, ਉੱਥੇ ਬਲੀਦਾਨ ਦੇ ਕੇ ਉਹ ਕਹਿੰਦੇ ਨੇ ਗੁਰੂ ਸਾਹਿਬਾਨ ਨੇ ਸੰਘਰਸ਼ ਵੀ ਕੀਤਾ। ਸਿੱਖ ਗੁਰੂਆਂ ਦੇ ਬਲੀਦਾਨ ਸਦਕਾ ਹੀ ਅਮਿਤ ਸ਼ਾਹ ਹੋਣੀਂ ਕਹਿੰਦੇ ਨੇ ਕਿ ਸਾਡੀ ਹਸਤੀ ਹੈ ਜਿਹੜੀ ਉਹ ਕਾਇਮ ਹੈ। ਪੰਜਾਬ ਦੇ ਵਿੱਚ ਅੱਜ 20 ਥਾਵਾਂ ਤੇ ਮੌਕ ਡਰਿਲ, ਜਿਹਨੂੰ ਆਖਿਆ ਜਾਂਦਾ, ਇੱਕ ਤਰ੍ਹਾਂ ਦਾ ਜੰਗੀ ਅਭਿਆਸ ਹੁੰਦਾ ਹੈ, 20 ਥਾਵਾਂ ਦੇ ਉੱਤੇ ਜੰਗੀ ਅਭਿਆਸ ਜਿਹੜਾ ਕੀਤਾ ਗਿਆ ਹੈ। ਲੁਧਿਆਣਾ, ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਮੋਹਾਲੀ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਹਲਵਾਰਾ, ਪਟਿਆਲਾ, ਆਦਮਪੁਰ, ਬਰਨਾਲਾ, ਭਾਖੜਾ ਨੰਗਲ, ਕੋਟਕਪੂਰਾ, ਬਟਾਲਾ, ਅਬੋਹਰ, ਫਰੀਦਕੋਟ, ਰੋਪੜ ਤੇ ਸੰਗਰੂਰ 'ਚ ਮੌਕ ਡਰਿਲ ਹੈ ਜਿਹੜੀ ਉਹ ਹੋਣ ਦਾ ਸਮਾਚਾਰ ਹੈ ਜਿਹੜਾ ਸਾਨੂੰ ਇਹ ਕੁਝ ਖੇਤਰਾਂ ਤੋਂ ਪ੍ਰਾਪਤ ਹੋਇਆ। ਸਾਡੇ ਪਾਸ ਕੁਝ ਸੂਚਨਾਵਾਂ ਨੇ, ਜਿਹੜੀਆਂ ਸੂਚਨਾਵਾਂ ਮੁਤਾਬਕ ਜਦੋਂ ਅਜਿਹੇ ਹਮਲੇ ਹੁੰਦੇ ਨੇ, ਅੱਤਵਾਦੀਆਂ ਤੇ ਹਮਲੇ ਹੁੰਦੇ ਨੇ, ਤੇ ਕਿਤੇ ਨਾ ਕਿਤੇ ਨੁਕਸਾਨ ਆ ਜਿਹੜਾ ਉਹ ਜ਼ਰੂਰ ਹੁੰਦਾ ਹੈ। ਪਰੰਤੂ ਇਸ ਵੇਲੇ ਜੰਗ ਹਾਲੇ ਭਾਰਤ ਪਾਕਿਸਤਾਨ ਦੇ ਵਿੱਚ ਜਿਸ ਤਰ੍ਹਾਂ ਨਹੀਂ ਲੱਗੀ, ਕਿਤੇ ਨਜ਼ਰ ਨਹੀਂ ਆਈ, ਨਾ ਕੋਈ ਅਧਿਕਾਰਤ ਤੌਰ ਤੇ ਐਸਾ ਐਲਾਨ ਹੋਇਆ। ਹਾਂ, ਪੰਜਾਬ ਦੇ ਵਿੱਚ ਜਾਂ ਸਰਹੱਦੀ ਖੇਤਰਾਂ ਦੇ ਵਿੱਚ ਸਕੂਲਾਂ ਨੂੰ ਜਿਹੜੀਆਂ ਛੁੱਟੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ। ਮੌਕ ਡਰਿਲ, ਜਿਹਨੂੰ ਜੰਗੀ ਅਭਿਆਸ ਆਖਿਆ ਜਾਂਦਾ ਹੈ, ਉਹ ਕੀਤਾ ਗਿਆ ਹੈ। ਬਹੁਤ ਸਾਰੇ ਪਿੰਡਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਵਾਸਤੇ ਪਹਿਲ ਕਦਮੀ ਕੀਤੀ ਗਈ ਹੈ। ਜੰਗ ਦੇ ਬੱਦਲ ਨੇ ਜਿਹੜੇ ਉਹ ਜ਼ਰੂਰ ਸਿਰ ਤੇ ਮੰਡਰਾ ਰਹੇ ਨਜ਼ਰ ਆਉਂਦੇ ਨੇ। ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ, ਜੰਮੂ ਕਸ਼ਮੀਰ ਦੇ ਵੱਖ-ਵੱਖ ਖੇਤਰਾਂ ਵਿੱਚ ਭਾਰਤੀ ਫੌਜ ਵੱਲੋਂ ਇੱਕ ਤਰ੍ਹਾਂ ਨਾਲ ਜੰਗ ਦੀਆਂ ਤਿਆਰੀਆਂ ਜ਼ਰੂਰ ਜਿਹੜੀਆਂ ਇੱਕ ਤਰ੍ਹਾਂ ਨਾਲ ਕੀਤੀਆਂ ਜਾਂਦੀਆਂ ਨੇ, ਕਿਉਂਕਿ ਹਰ ਮੁਲਕ ਕਰਦਾ ਹੈ ਤਿਆਰੀਆਂ ਤੇ ਪਾਕਿਸਤਾਨ ਵਾਲੇ ਪਾਸਿਓਂ ਵੀ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਨੇ ਜਿਹੜੀਆਂ ਉਹ ਪਿਛਲੇ 2-3 ਦਿਨ ਤੋਂ ਸੋਸ਼ਲ ਮੀਡੀਆ ਦਾ ਹਿੱਸਾ ਬਣੀਆਂ ਹੋਈਆਂ ਨੇ। ਤੇ ਐਸੇ ਹਾਲਾਤਾਂ ਵਿੱਚ ਜੰਗ ਆ ਜਿਹੜੀ ਉਹ ਲੱਗਣ ਦੀਆਂ ਸੰਭਾਵਨਾਵਾਂ ਤਾਂ ਜ਼ਰੂਰ ਨੇ, ਪਰੰਤੂ ਜਿਸ ਤਰੀਕੇ ਨਾਲ ਹਊਆ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਜੰਗ ਦੇ ਐਸੇ ਹਾਲਾਤਾਂ ਦੌਰਾਨ, ਜੰਗ ਦੇ ਐਸੇ ਸਮੇਂ ਦੌਰਾਨ ਵੱਖ-ਵੱਖ ਧਾਰਾਵਾਂ, ਵੱਖ-ਵੱਖ ਵਿਚਾਰ ਨੇ ਲੋਕਾਂ ਦੇ, ਬਹੁਤ ਸਾਰੇ ਲੋਕਾਂ ਦੇ ਵਿਚਾਰ ਨੇ ਜਿਹੜੇ ਉਹ ਸਾਹਮਣੇ ਆਏ ਨੇ ਕਿ ਜੰਗ ਪੰਜਾਬ ਦੀ ਧਰਤੀ ਤੇ ਨਾ ਲੱਗੇ। ਪੰਜਾਬ ਦੀ ਧਰਤੀ ਦਾ ਪਹਿਲੀਆਂ ਜੰਗਾਂ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ ਹੈ ਤੇ ਇਹਨਾਂ ਜੰਗਾਂ ਯੁੱਧਾਂ ਦੀ ਬਦੌਲਤ ਸਟੇਟ ਹੈ ਜਿਹੜੀ ਉਹ ਕਈ ਦਹਾਕੇ ਪਿੱਛੇ ਚਲੀ ਜਾਂਦੀ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਨੁਕਸਾਨ ਨੇ ਜਿਹੜੇ ਉਠਾਉਣੇ ਪੈਂਦੇ ਨੇ। ਸੱਚਮੁੱਚ ਕਿਸੇ ਵੀ ਖੇਤਰ ਵਿੱਚ ਇਹ ਜੰਗ ਨਾ ਲੱਗੇ, ਅਸੀਂ ਤੁਸੀਂ ਸਾਰੇ ਇਹ ਕਾਮਨਾ ਕਰੀਏ, ਪਰੰਤੂ ਨੁਕਸਾਨ ਜ਼ਰੂਰ ਹੋ ਰਹੇ ਨੇ। ਪਾਕਿਸਤਾਨ ਵਾਲੇ ਪਾਸਿਓਂ ਵੀ ਕੁਝ ਨਾਗਰਿਕਾਂ ਦੇ ਇਸ ਅੱਤਵਾਦੀ ਹਮਲੇ ਵਿੱਚ ਆਮ ਨਾਗਰਿਕਾਂ ਦੇ ਮਾਰੇ ਜਾਣ ਦੀ ਖਬਰ ਵੀ ਪਹੁੰਚੀ ਹੈ ਤੇ ਸਾਡੇ ਦੇਸ਼ ਵਾਲੇ ਪਾਸੇ ਵੀ ਕੁਝ ਨਾਗਰਿਕਾਂ ਦੇ ਸ਼ਹੀਦ ਹੋ ਜਾਣ ਦੀ ਖਬਰ ਜਿਹੜੀ ਉਹ ਪਹੁੰਚੀ ਹੈ। ਪਰੰਤੂ ਸਕੂਲ ਬੰਦ ਕਰ ਦਿੱਤੇ ਗਏ ਨੇ, ਕਾਲਜ ਬੰਦ ਕਰ ਦਿੱਤੇ ਗਏ ਨੇ। ਮੁਲਾਜ਼ਮਾਂ ਨੂੰ ਐਮਰਜੈਂਸੀ ਡਿਊਟੀਆਂ ਦੇ ਉੱਤੇ ਆਪਣੀਆਂ ਛੁੱਟੀਆਂ ਰੱਦ ਕਰਕੇ ਜਿਹੜੇ ਸੰਬੰਧਿਤ ਵਿਭਾਗ ਨੇ, ਜਿਨ੍ਹਾਂ ਨੇ ਜੰਗ ਦੇ ਲਈ ਬਹੁਤ ਸਾਰੇ ਥਾਵਾਂ ਤੇ ਕੰਮ ਕਰਨਾ ਹੁੰਦਾ ਹੈ, ਉਹਨਾਂ ਨੂੰ ਆਪਣੀਆਂ ਡਿਊਟੀਆਂ ਤੇ ਹਾਜ਼ਰ ਰਹਿਣ ਲਈ ਕਿਹਾ ਗਿਆ ਹੈ। ਸੋ ਸਮੁੱਚੇ ਵਰਤਾਰੇ ਨੂੰ ਵੇਖਦਿਆਂ ਜੰਗ ਲੱਗਣ ਦੀਆਂ ਜਿਹੜੀਆਂ ਪ੍ਰਬਲ ਸੰਭਾਵਨਾਵਾਂ ਨੇ ਉਹ ਮੌਜੂਦ ਨੇ, ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਆਓ ਦੁਆਵਾਂ ਕਰੀਏ ਕਿ ਇਹ ਜੰਗ ਆ ਜਿਹੜੀ ਉਹ ਨਾ ਲੱਗੇ, ਕਿਉਂਕਿ ਜੰਗਾਂ ਯੁੱਧਾਂ ਦੇ ਵਿੱਚ ਦੇਸ਼ ਨੇ ਜਿਹੜੇ, ਸਾਡੇ ਦੇਸ਼ ਦਾ ਜਿਹੜਾ ਮਾਣ ਤੇ ਸਨਮਾਨ ਆ ਉਹ ਹਮੇਸ਼ਾ ਵੈਸੇ ਹੀ ਉੱਚਾ ਹੈ ਤੇ ਉੱਚਾ ਰਹੇ, ਪਰੰਤੂ ਜੰਗ ਦੇ ਵਿੱਚ ਜਿਹੜੀਆਂ ਬਰਬਾਦੀਆਂ ਹੁੰਦੀਆਂ ਨੇ ਉਹ ਦੇਸ਼ਾਂ ਨੂੰ ਬਹੁਤ ਪਿੱਛੇ ਲੈ ਜਾਂਦੀਆਂ ਨੇ। ਤੇ ਇਸ ਤਰ੍ਹਾਂ ਦੇ ਹਾਲਾਤ ਅੱਜ ਦੀ ਘੜੀ ਬਣੇ ਹੋਏ ਨੇ, ਜਿਸ ਤਰ੍ਹਾਂ ਖਤਰਾ ਹੈ ਜੰਗ ਦਾ ਜਿਹੜਾ ਉਹ ਜ਼ਰੂਰ ਮੰਡਰਾ ਰਿਹਾ ਹੈ। ਆਓ ਦੁਆਵਾਂ ਕਰੀਏ ਕਿ ਸਾਡਾ ਦੇਸ਼, ਸਾਰੇ ਵਿਸ਼ਵ ਦੇ ਵਿੱਚ ਅਮਨ ਅਮਾਨ ਆ ਜਿਹੜਾ ਉਹ ਬਣਿਆ ਰਹੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਸਤਿ ਸ੍ਰੀ ਅਕਾਲ।